ਅੰਮ੍ਰਿਤਪਾਲ ਸਿੰਘ।
ਦੇਖੋ, ਅੰਮ੍ਰਿਤਪਾਲ ਸਿੰਘ ਦੇ ਜੋ ਕਾਰਨਾਮੇ ਆ, ਤੁਸੀਂ ਦੇਖੇ ਹੀ ਆ, ਜਿੱਦਾਂ ਦੇ ਉਹਨਾਂ ਨੇ ਕਾਰਨਾਮੇ ਕੀਤੇ ਆ, ਉਦਾਂ ਦੇ ਫਿਰ ਐਕਸ਼ਨ ਵੀ ਹੋਣਾ। ਮੈਂ ਤਾਂ ਬਿਲਕੁਲ ਗਲਤ ਕਹਿੰਦਾ ਹਾਂ।
ਐਲੀਗੇਸ਼ਨ ਲੱਗ ਰਹੇ ਸੀਗੇ ਕਿ ਪੈਰਾਸ਼ੂਟ ਰਾਹੀਂ ਆਏ ਆ, ਇਹਦਾ ਕੀ ਕੀ ਕਹੋਗੇ ਤੁਸੀਂ? ਉਹ ਕਹਿੰਦੇ ਵੀ ਕਿਤੇ ਬਾਹਰੋਂ ਹੀ ਅਡਾਪਟ ਕੀਤੇ ਹੋਏ ਆ ਸਾਰੇ, ਜਿੱਦਾਂ ਉਹਨਾਂ ਨੂੰ ਕੋਈ ਲੋਕਲ ਮਿਲਿਆ ਹੀ ਨਹੀਂ ਹੈਗਾ ਇੱਥੋਂ ਉਮੀਦਵਾਰ।
ਬਾਹਰੋਂ ਤਾਂ ਸਿੰਗਲਾ ਆਇਆ, ਬਾਹਰੋਂ ਤਾਂ ਇਹ ਚੰਦੂ ਮਾਜਰਾ ਆਇਆ, ਇਹ ਪਟਿਆਲੇ ਰਹਿੰਦਾ।
ਮਾਜਰਾ ਸਾਹਿਬ ਵੀ ਹੁਣੇ ਅਸੀਂ ਇੰਟਰਵਿਊ ਕੀਤੀ, ਉਹ ਕਹਿੰਦੇ ਅਸੀਂ ਵੀ ਮੋਹਾਲੀ ਤੋਂ ਹੀ ਹਾਂ।
ਕਿੱਥੋਂ, ਕਿਹੜੀ ਮੋਹਾਲੀ ਤੋਂ? ਉਹ ਤਾਂ ਇੱਕ ਜੇ ਉਹਨੇ ਬੈਂਚ ਲਾਤੇ ਉੱਥੇ ਮੋਹਾਲੀ, ਤਾਂ ਉਹਦਾ ਹੋ ਗਿਆ ਮੋਹਾਲੀ। ਪਟਿਆਲੇ ਵੀ ਉਹਨੂੰ ਜਾਣਦੇ, ਚੰਦੂ ਦੇ ਨਾਂ ਨਾਲ ਉਹਨੂੰ ਜਾਣਦੇ ਉੱਥੇ, ਬਾਕੀ ਤੁਸੀਂ ਸਮਝਦੇ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ Gurjeet Singh G star T V channel ਤੋਂ। ਅੱਜ ਰੂਪਨਗਰ ਸੈਕਟਰੀਏਟ ਵਿਖੇ ਸਰਦਾਰ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਆਪਣੀ ਨੋਮੀਨੇਸ਼ਨ ਫਾਈਲ ਕੀਤੀ ਆ। ਸਰਦਾਰ ਚਰਨ ਚਰਨਜੀਤ ਸਿੰਘ ਜੀ, ਡਾਕਟਰ ਚਰਨਜੀਤ ਸਿੰਘ ਜੀ ਸਾਡੇ ਵਿੱਚ ਮੌਜੂਦ ਆ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਨੋਮੀਨੇਸ਼ਨ ਫਾਈਲ ਕੀਤੀ ਹੈ ਜੀ?
ਦੇਖੋ, ਲੋਕਾਂ 'ਚ ਬਹੁਤ ਵੱਡਾ ਜੋਸ਼ ਅੱਜ ਦੇਖਿਆ ਤੁਸੀਂ, ਤੁਸੀਂ ਆਪ ਵੀ ਦੇਖਿਆ ਕਿ ਅੱਜ ਨੋਮੀਨੇਸ਼ਨ ਤੇ ਹੀ ਇਦਾਂ ਲੱਗਦਾ ਸੀ ਕਿ ਹਜੂਮ ਆ ਗਿਆ। ਔਰ ਇਹ ਅੱਜ ਜਿੰਨੇ ਵੀ ਸਾਡੇ ਵੀਰ ਭਮੱਕੜ ਸਾਡੇ ਇਕੱਠੇ ਹੋਏ ਆ, ਇਹਨਾਂ ਨੇ ਸਾਬਤ ਕਰਤਾ ਕਿ ਅਸੀਂ ਜਿੱਦਾਂ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਹੈ ਕਿ ਤੇਰਾਂ ਜ਼ੀਰੋ, ਅੱਜ ਉਹਦੀ ਨੀਂਹ ਜਿਹੜੀ ਇੱਥੇ ਰੱਖੀ ਗਈ ਹੈ। ਔਰ ਮੈਂ ਸਮਝਦਾ ਜਿਹੜੀ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਵੀ ਰਿਹਾਈ ਹੋਈ ਹੈ, ਉਹਦੇ ਨਾਲ ਹੋਰ ਚਾਰ ਚੰਦ ਲੱਗੇ। ਇੱਕ ਬਹੁਤ ਵੱਡੀ ਲੀਡ ਨਾਲ ਮਾਲਵਿੰਦਰ ਸਿੰਘ ਕੰਗ ਇੱਥੋਂ ਜਿੱਤਣਗੇ ਔਰ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤਾਂਗੇ।
ਅਸੀਂ ਗੱਲ ਕਰਨੀ ਸੀਗੀ ਮਾਲਵਿੰਦਰ ਸਿੰਘ ਸਿੰਘ ਕੰਗ ਹੋਰਾਂ ਤੇ ਕਿ ਐਲੀਗੇਸ਼ਨ ਲੱਗ ਰਹੇ ਸੀਗੇ ਕਿ ਪੈਰਾਸ਼ੂਟ ਰਾਹੀਂ ਆਏ ਹੋ, ਇਹਦਾ ਕੀ ਕੀ ਕਹੋਗੇ ਤੁਸੀਂ?
ਨਹੀਂ, ਕਿੱਦਾਂ ਪੈਰਾਸ਼ੂਟ, ਮੈਨੂੰ ਸਮਝਾਉਣ ਤਾਂ।
ਉਹ ਕਹਿੰਦੇ ਵੀ ਕਿਤੇ ਬਾਹਰੋਂ ਹੀ ਅਡਾਪਟ ਕੀਤੇ ਹੋਏ ਆ ਸਾਰੇ, ਜਿੱਦਾਂ ਉਹਨਾਂ ਨੂੰ ਕੋਈ ਲੋਕਲ ਮਿਲਿਆ ਹੀ ਨਹੀਂ ਹੈਗਾ ਇੱਥੋਂ ਉਮੀਦਵਾਰ।
ਦੇਖੋ ਜੀ, ਮੋਹਾਲੀ ਰਹਿੰਦੇ ਹੋ, ਮੋਹਾਲੀ ਜਿਹੜਾ ਹੈ ਹਲਕਾ।
ਐਲੀਗੇਸ਼ਨ, ਇਹ ਐਲੀਗੇਸ਼ਨ ਵਾਜਬ ਆ, ਤੁਸੀਂ ਸਮਝਦੇ ਹੋ?
ਬਿਲਕੁਲ ਹੀ ਗਲਤ ਹੈ। ਬਾਹਰੋਂ ਤਾਂ ਸਿੰਗਲਾ ਆਇਆ, ਬਾਹਰੋਂ ਤਾਂ ਇਹ ਚੰਦੂ ਮਾਜਰਾ ਆਇਆ, ਇਹ ਪਟਿਆਲੇ ਰਹਿੰਦਾ।
ਚੰਦੂ ਮਾਜਰਾ ਸਾਹਿਬ ਵੀ ਹੁਣੇ ਅਸੀਂ ਇੰਟਰਵਿਊ ਕੀਤੀ, ਉਹ ਕਹਿੰਦੇ ਅਸੀਂ ਵੀ ਮੋਹਾਲੀ ਤੋਂ ਹੀ ਆ।
ਕਿੱਥੋਂ, ਕਿਹੜੀ ਮੋਹਾਲੀ ਤੋਂ? ਉਹ ਤਾਂ ਇੱਕ ਜੇ ਉਹਨੇ ਬੈਂਚ ਲਾਤੇ ਉੱਥੇ ਮੋਹਾਲੀ, ਤਾਂ ਉਹਦਾ ਹੋ ਗਿਆ ਮੋਹਾਲੀ। ਉਹ ਤਾਂ ਆਪਣਾ ਸਾਰਾ ਪੈਸਾ ਵੀ ਪਿਛਲੀ ਵਾਰੀ ਉਹਨੇ ਸਨੌਰ ਹਲਕੇ ਚ ਲਾਇਆ, ਆਪਣੇ ਪੁੱਤ ਨੂੰ ਜਿਹੜੀ ਹੈਗੀ ਉੱਥੇ ਉਹਦਾ MLA ਸੀ, ਉੱਥੇ ਉਹਨੇ ਪੈਸਾ ਲਗਾਇਆ, ਤਾਂ ਉਹ ਤਾਂ ਪਟਿਆਲੇ ਦਾ ਹੀ ਹੈ। ਤੇ ਪਟਿਆਲੇ ਵੀ ਉਹਨੂੰ ਜਾਣਦੇ, ਚੰਦੂ ਦੇ ਨਾਂ ਨਾਲ ਉਹਨੂੰ ਜਾਣਦੇ ਉੱਥੇ, ਬਾਕੀ ਤੁਸੀਂ ਸਮਝਦੇ ਹੋ।
ਚੰਨੀ ਸਾਹਿਬ, ਇੱਕ ਗੱਲ ਹੋਰ ਕਰ ਲਈਏ, ਜਿਵੇਂ ਹੁਣ ਆਪਾਂ ਦੇਖ ਰਹੇ ਹਾਂ ਕਿ ਨਸ਼ਿਆਂ ਨੂੰ ਬਹੁਤ ਵਧਾਵਾ ਦਿੱਤਾ ਜਾ ਰਿਹਾ ਰੂਪਨਗਰ ਦੇ ਚ ਵੀ ਆਪਾਂ ਦੇਖ ਲਈਏ, ਇਹਨਾਂ ਨੂੰ ਕਿਤੇ ਠੱਲ ਪਾਈ ਜਾਊਗੀ?
ਦੇਖੋ, ਤੁਸੀਂ ਜੇ ਅੰਕੜੇ ਦੇਖੋ, ਸੈਂਟਰ ਜਿਹੜੇ ਨਸ਼ਾ ਕੰਟਰੋਲ ਦੇ ਅੰਕੜੇ ਆਏ ਆ ਹੁਣੇ, ਉਹਦੇ 'ਚ ਬਾਈ ਔਰ ਤੇਈ ਦੇ ਵਿੱਚ ਪਹਿਲਾਂ ਸੱਠ ਪਰਸੈਂਟ ਜਿਹੜੀ ਗਿਰਾਵਟ ਆਈ ਹੈ, ਜਿਹੜੇ death due to overdose. ਤੇ ਹੁਣ ਜੇ ਤੁਸੀਂ ਤੇਈ ਚੌਵੀ ਦੇ ਦੇਖੋ ਦੂਸਰੇ ਸਾਲ, ਹੁਣ ਫੇਰ ਸੱਠ ਪਰਸੈਂਟ ਗਿਰਾਵਟ ਆਈ ਹੈ। ਕਿੱਥੇ ਪੰਜ ਹਜ਼ਾਰ ਨੌਜਵਾਨ ਜਿਹੜੇ ਓਵਰਡੋਜ਼ ਨਾਲ ਮਰਦੇ ਸੀ, ਆ ਹੁਣ ਨੌ ਸੌ ਓਵਰਡੋਜ਼ ਨਾਲ ਮਰੇ ਆ। ਇਹਦਾ ਮਤਲਬ ਨਾ ਮਤਲਬ ਹਰ ਦਿਨ ਜਿਹੜਾ ਨਸ਼ਾ ਜਿਹੜਾ ਘਟ ਰਿਹਾ ਪੰਜਾਬ 'ਚ। ਸੱਤ ਸੌ ਸੱਤ ਸੌ ਕਰੋੜ ਦਾ ਜਿਹੜਾ ਹੈਗਾ ਡਰੱਗ ਮਨੀ ਪੰਜਾਬ 'ਚ ਬਰਾਮਦ ਹੋਈ ਹੈ। ਹੁਣ ਜੇ ਫਿਕਰ ਹੈ ਤਾਂ ਉਹ ਤਾਂ ਮੋਦੀ ਸਾਹਿਬ ਨੂੰ ਚਾਹੀਦੀ ਹੈ, ਕਿਉਂਕਿ ਗੁਜਰਾਤ ਦੇ ਪੋਰਟਾਂ ਤੋਂ ਕੁਇੰਟਲਾਂ 'ਚ ਉੱਥੇ ਜਿਹੜਾ ਨਸ਼ਾ ਵਿਕਦਾ, ਉੱਥੋਂ ਆਉਂਦਾ ਹੈ, ਸਮਗਲ ਹੁੰਦਾ ਹੈ, ਤੇ ਉਹ ਬਦਨਾਮੀ ਜਿਹੜੀ ਹੈ ਪੰਜਾਬ ਦੀ ਕਰ ਰਹੇ ਨੇ।
ਚੰਨੀ ਸਾਹਿਬ, ਇੱਕ ਗੱਲ ਹੋਰ ਕਰ ਲਈਏ, ਐਨਐਸਏ ਨੂੰ ਕਿੱਦਾਂ ਦੇਖਦੇ ਹੋ ਜੀ?
ਦੇਖੋ, ਐਨਐਸਏ ਜਿਹੜਾ ਇਹ ਸੈਂਟਰ ਲਗਾਉਂਦਾ, ਇਹਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ।
ਜਿੱਦਾਂ ਹੁਣ ਉਮੀਦਵਾਰ ਆਪਣੇ ਮਾਲਵਿੰਦਰ ਸਿੰਘ ਕੰਗ ਹੋਰੀ ਜੀ ਜੇ ਬਣਦੇ ਆ, ਫਿਰ ਉਹ ਚੱਕਣਗੇ ਮੁੱਦਾ ਜੀ ਇਸ ਬਾਰੇ ਕੁਝ ਹੱਲ?
ਕਾਹਦੇ ਬਾਰੇ?
ਐਨਐਸਏ ਬਾਰੇ।
ਨਹੀਂ, ਐਨਐਸਏ ਦੇਖੋ, ਐਨਐਸਏ ਸਾਡੇ ਕਿਹੜੇ ਜਵਾਨਾਂ ਦੀ ਗੱਲ ਕਰਦੇ ਹੋ ਤੁਸੀਂ?
ਜਵਾਨਾਂ ਤੇ ਲੱਗ ਰਹੀ ਹੈ। ਸਰਦਾਰ ਅੰਮ੍ਰਿਤਪਾਲ ਸਿੰਘ।
ਦੇਖੋ, ਅੰਮ੍ਰਿਤਪਾਲ ਸਿੰਘ ਦੇ ਜੋ ਕਾਰਨਾਮੇ ਹੈ ਤੁਸੀਂ ਦੇਖੇ ਹੀ ਆ, ਜਿੱਦਾਂ ਦੇ ਉਹਨਾਂ ਨੇ ਕਾਰਨਾਮੇ ਕੀਤੇ ਆ ਉਦਾਂ ਦੇ ਫਿਰ ਐਕਸ਼ਨ ਵੀ ਹੋਣਾ। ਮੈਂ ਤਾਂ ਬਿਲਕੁਲ ਗਲਤ ਕਹਿੰਦਾ ਉਹਨਾਂ ਤੇ ਤੇ ਇਸ ਕਰਕੇ ਮੈਂ ਇਸ ਤੋਂ ਵੱਧ ਕੁਝ ਨਹੀਂ ਕਹਿਣਾ ਚਾਹੁੰਦਾ। ਐਨਐਸਏ ਅਗਰ ਲੱਗਦਾ ਉਹ ਸੈਂਟਰ ਲਾਉਂਦਾ ਤੇ ਉਹ ਦੇਖ ਕੇ ਲਾ ਰਹੇ ਆ ਕਿ ਨਹੀਂ ਦੇਖ ਕੇ, ਇਹ ਅਗਰ ਉਹ ਗਲਤ ਲਾ ਰਹੇ ਆ ਤਾਂ ਮੋਦੀ ਸਾਹਿਬ ਆਪ ਭੁਗਤਣਗੇ।
ਸੋ ਇਹ ਸੀਗੇ ਡਾਕਟਰ ਚਰਨਜੀਤ ਸਿੰਘ ਚੰਨੀ ਜੀ, ਅੱਜ ਗੱਲਬਾਤ ਕੀਤੀ ਹੈ ਤੇ ਸਰਦਾਰ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਇੱਥੇ ਨੋਮੀਨੇਸ਼ਨ ਫਾਈਲ ਕੀਤੀ ਆ। ਮੈਂ ਆ ਗੁਰਜੀਤ ਸਿੰਘ, ਕੈਮਰਾਮੈਨ ਗਗਨਦੀਪ ਸਿੰਘ ਦੇ ਨਾਲ ਰੂਪਨਗਰ ਤੋਂ।